ਡੀਜ਼ਲ ਦੀ ਜਿਹੜੀ ਪ੍ਰਾਈਸ ਆ, ਉਹ ਪਿੱਛੇ ਤਿੰਨ ਡਾਲਰ ਉਣਤਾਲੀ ਸੈਂਟਸ ਤੇ ਗਈ ਸੀ, ਹੁਣ ਚਲੋ ਤਿੰਨ ਡਾਲਰ ਪੰਜਾਹ ਸੈਂਟਸ ਐਵਰੇਜ ਆ ਗਈ ਆ। ਜਿਹੜਾ ਸਪੌਟ ਸੀਗਾ ਦੋ ਪੁਆਇੰਟ ਜ਼ੀਰੋ ਦੋ, ਦੋ ਡਾਲਰ ਤੇ ਦੋ ਸੈਂਟ ਸੀਗਾ, ਕੰਟਰੈਕਟ ਸੀਗਾ ਦੋ ਡਾਲਰ ਚਾਲੀ ਸੈਂਟ।
ਠੀਕ ਹੈ।
ਨਵੰਬਰ 'ਚ ਹੋ ਗਿਆ ਦੋ ਡਾਲਰ ਤਿੰਨ ਸੈਂਟ, ਦੋ ਡਾਲਰ ਉਣਤਾਲੀ ਸੈਂਟ ਕੰਟਰੈਕਟ।
ਹੂੰ ਹੂੰ
ਪਰ ਦਸੰਬਰ 'ਚ ਤੁਸੀਂ ਦੇਖੋ, ਯਕਦਮ ਸਪੌਟ ਰੇਟ ਡਰਾਈ ਦਾ ਦੋ ਡਾਲਰ ਗਿਆਰਾਂ ਸੈਂਟ ਜਿਹੜੀ ਐਵਰੇਜ ਬਣ ਗਈ।
ਹੂੰ ਹੂੰ
ਪਰ ਜਨਵਰੀ ਦੇ ਜਿਹੜੇ ਨੰਬਰ ਨੇ, ਉਹ ਅਨਬਲੀਵੇਬਲ ਨੇ।
ਹੂੰ
ਸਪੌਟ ਹੋ ਗਿਆ ਦੋ ਡਾਲਰ ਇਕਵੰਜਾ ਸੈਂਟ ਤੇ ਕੰਟਰੈਕਟ ਹੋ ਗਿਆ ਦੋ ਡਾਲਰ ਉਣਤਾਲੀ ਸੈਂਟ।
ਹੂੰ ਬੱਲੇ।
ਯਾਨੀ ਟੋਟਲ ਜਿਹੜਾ ਡਿਫਰੈਂਸ ਆ, ਉਹ ਅੱਠ ਸੈਂਟ ਨੌਂ ਸੈਂਟ ਰਹਿ ਗਿਆ between the spot and contract.
Exactly, exactly.
ਤੇ ਉਹਦੇ ਨਾਲ ਜਿਵੇਂ ਆਪਾਂ ਗੱਲ ਕਰਦੇ ਸੀ ਕਿ ਇੱਕ ਟਾਈਮ ਆਣਾ ਕਿ ਸਪੌਟ ਤੇ ਕੰਟਰੈਕਟ ਇਕੱਠੇ ਹੋ ਜਾਣੇ ਤੇ ਕੰਟਰੈਕਟ ਵਾਲਿਆਂ ਨੇ ਫਿਰ ਕੰਟਰੈਕਟ ਚੱਕਣੇ ਨਹੀਂ ਤੇ ਉਹ ਜਿਹੜੇ ਸਪੌਟ ਮਾਰਕੀਟ ਚ ਆਣੇ, ਅੱਜ ਉਹ ਟਾਈਮ ਸਾਹਮਣੇ ਆ ਗਿਆ।
Punjabi Radio U S A ਦੇਖ ਰਹੇ, ਸੁਣ ਰਹੇ ਸਾਡੇ ਸਭ ਸਤਿਕਾਰਯੋਗ ਸਰੋਤਿਆਂ ਦੀ ਸੇਵਾ 'ਚ ਮੈਂ ਮਸੂਦ ਮੱਲੀ ਆਪ ਸਭ ਦੇ ਰੂਬਰੂ ਹਾਜ਼ਰ ਹਾਂ ਇੱਕ ਖਾਸ ਮੁਲਾਕਾਤ ਲੈ ਕੇ, ਜੋ ਅਸੀਂ ਕਰਨੇ ਹੈ U S A truck sales ਵਾਲੇ ਸੈਯਦ ਸਾਹਿਬ ਦੇ ਨਾਲ। ਪਹਿਲਾਂ ਤਾਂ ਮੇਰੇ ਵੱਲੋਂ ਆਪ ਸਭ ਨੂੰ, ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਔਰ ਦੋਵੇਂ ਹੱਥ ਜੋੜ ਕੇ ਨਮਸਕਾਰ, ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ। ਸੈਯਦ ਸਾਹਿਬ, ਜੀ ਆਇਆਂ ਨੂੰ, ਅਸਲਾਮ ਅਲੈਕੁਮ ਔਰ welcome, ਸਲਾਮ, ਆਦਾਬ, ਸਤਿ ਸ੍ਰੀ ਅਕਾਲ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ, ਨਮਸਤੇ। ਤੇ ਉਹ ਕਹਿੰਦੇ ਨੇ ਤੁਸੀਂ ਇੱਕ ਸਾਲ ਬਾਅਦ ਮਿਲੇ ਹੋ ਮੈਨੂੰ।
ਵੇਖ ਲਵੋ, ਇਹ ਬਸ ਹਜੇ ਪਿਛਲੇ ਹਫਤੇ ਦੀ ਗੱਲ ਜੇ। ਤੇ ਇੱਕ ਗੱਲ ਮੈਂ ਹੋਰ ਤੁਹਾਨੂੰ ਸ਼ਾਹ ਸਾਹਿਬ ਦੱਸ ਦਵਾਂ ਕਿ ਕੱਢਣਾ ਇਹਨੇ ਵੀ ਸਾਲ ਹੀ ਜੇ,
ਹਾਂ। <laughs> ਨਹੀਂ,
ਉੱਤੇ ਇਹ ਵੀ ਨਹੀਂ ਜੇ ਜਾਣ ਲੱਗਾ।
ਤੁ- ਤੁਸੀਂ ਕਹਿ ਰਹੇ ਹੋ ਇਹ ਚਾਈਨਾ ਚਾਈਨਾ ਦਾ ਬਣਾ ਮਾਲ ਹੈ ਜਿਹੜਾ ਸਾਲ ਹੀ ਕੱਢਣਾ ਇਹਨੇ।
ਪਰ ਭਾਵੇਂ ਕਿਹੜਾ ਵੀ ਬਣਿਆ ਹੋਵੇ, ਸਾਲ ਤੋਂ ਬਾਅਦ ਦੀ ਵਾਰੰਟੀ ਦੇ ਕੇ ਹੈ ਨਹੀਂ ਕਿ। ਤੇ ਰੱਬ ਖੈਰ ਰੱਖੇ, ਇਹ ਕਾਮਯਾਬੀਆਂ ਭਰਪੂਰ ਹੋਵੇ ਤੁਹਾਡੇ ਵਾਸਤੇ, ਔਲਾਦ ਦੀਆਂ ਖੁਸ਼ੀਆਂ ਵੇਖੋ, ਸੁੱਖ ਹੰਢਾਓ, ਸਿਹਤ ਤੰਦਰੁਸਤੀ ਦੇ ਵਿੱਚ ਰਹੋ, ਸਭ ਤੋਂ ਵੱਡੀ ਗੱਲ ਇਹ ਹੈ।
ਹਾਂ।
ਔਰ ਇਹੋ ਹੀ ਸਾਡੀ ਦੁਆ ਆਪਣੇ ਟਰੱਕਰ ਵੀਰਾਂ ਵੀਰਾਂ ਵਾਸਤੇ ਵੀ ਹੈ, ਜਿਹੜੇ ਸਾਡੇ ਤੱਕ ਬਹੁਤ ਕੁਛ ਅਪਣਾਉਂਦੇ ਨੇ ਆਪਣੀ ਮਿਹਨਤ ਦੇ ਨਾਲ। ਤੇ ਇਜਾਜ਼ਤ ਹੋਵੇ ਤੁਹਾਡੀ ਤੇ ਫਿਰ ਨਵੇਂ ਸਾਲ ਦੀਆਂ ਸ਼ੁਰੂਆਤ ਕਰੀਏ ਜੀ।
ਜੀ ਬਿਲਕੁਲ, ਜੀ ਬਿਲਕੁਲ।
ਅੱਛਾ, ਮੈਂ ਸੈਯਦ ਸਾਹਿਬ ਇਹ ਪੁੱਛਣਾ ਚਾਹਾਂਗਾ ਕਿ ਨਵੇਂ ਸਾਲ ਵਾਸਤੇ ਟਰੱਕਰਸ ਨੇ ਜਿਹੜੇ, ਉਹਨਾਂ ਨੂੰ ਕਿਹੜੇ-ਕਿਹੜੇ ਇਰਾਦੇ, ਕਿਹੜੀ-ਕਿਹੜੀ ਨੀਅਤ ਆ ਜਿਹੜੀ ਉਹ ਰੱਖਣੀ ਚਾਹੀਦੀ ਏ ਔਰ ਕਿੱਦਾਂ ਟੁਰਨਾ ਚਾਹੀਦਾ ਹੈ ਕਿ ਜਿਹੜੀਆਂ ਕੁਝ ਮੰਜ਼ਲਾਂ, ਗੋਲਸ ਨੇ ਜਿਹੜੇ ਉਹ ਮਿੱਥ ਲਏ ਜਾਣ, ਤਾਂ ਜੋ ਸੁਲੱਖਣਾ ਵੇਲਾ ਜਿਹੜਾ ਉਹ ਆਵੇ। ਸਾਲ ਦੀ ਸ਼ੁਰੂਆਤ ਹੈ ਨਾ, ਤੇ ਜ਼ਰਾ ਆਸ ਉਮੀਦ ਹੈ ਜਿਹੜੀ ਉਹਦੇ ਚ ਅਸੀਂ ਤੁਹਾਡੀ ਗਾਈਡਲਾਈਨ ਲੈਣਾ ਚਾਹੁੰਦੇ ਹਾਂ।
ਪਹਿਲੀ ਤੇ ਜੀ ਮੈਂ ਇੱਕ ਮਜ਼ਾਕ ਦੀ ਗੱਲ ਕਰਦਾ, ਤਿੰਨ ਚੀਜ਼ਾਂ ਤੇ ਬਹੁਤ ਇੰਪੋਰਟੈਂਟ ਨੇ। ਇੱਕ ਪਹਿਲੇ ਕਹਿੰਦੇ ਆ ਜੀ ਮੈਂ weight ਘਟਾ ਲਾਂਗਾ।
ਅੱਛਾ,
<laughs> ਜਦੋਂ
ਇਹ ਤਾਂ ਝੂਠ ਹੀ ਹੈ ਓਦਾਂ, ਚਲੋ ਮੰਨ ਲੈਂਦੇ ਹਾਂ।
<laughs> ਦੂਜਾ ਮੈਂ ਐਕਸਰਸਾਈਜ਼ ਕਰਾਂਗਾ, ਹੈ ਜੀ, ਤੇ ਤੀਸਰਾ ਮੈਂ ਪਹਿਲੇ ਤੋਂ ਜ਼ਿਆਦਾ ਮਿਹਨਤ ਕਰਾਂਗਾ।
ਅੱਛਾ,
ਇਹ ਤਿੰਨ ਚੀਜ਼ਾਂ ਤੇ ਆਪਾਂ ਸੋਚ ਕੇ ਹੀ ਨਵਾਂ ਸਾਲ ਆਉਂਦਾ।
ਵਾਹ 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 ਵਾਹ,
ਤਾਂ ਉਹਦੇ 'ਚ ਅਸੀਂ ਕਿੰਨਾ ਪਾਬੰਦ ਹੁੰਦੇ ਆ, ਬਹੁਤ ਡਿਫੀਕਲਟ ਆ।
ਠੀਕ ਹੈ,
ਪਰ ਚਲੋ ਅਸੀਂ ਉਹ ਹੁਣ ਥੋੜੀ ਉਹ ਗੱਲ ਕਰਦੇ ਹਾਂ ਜਿਹੜੀਆਂ ਈਜ਼ੀ ਟੂ ਅੰਡਰਸਟੈਂਡ ਤੇ ਈਜ਼ੀ ਟੂ ਸਵਾਲੋ ਹੁੰਦੀਆਂ, ਜਿਹੜੀ ਅਸੀਂ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ।
ਪਹਿਲੀ ਜਿਹੜੀ ਮੇਰੀ ਰਿਕੁਐਸਟ ਆ, ਉਹ ਕਿਸੇ ਵੀ ਟਰੱਕਰ ਵਾਸਤੇ, ਛੋਟਾ ਫਲੀਟ ਹੋਏ, ਸਿੰਗਲ ਓਨਰ ਹੋਏ, ਪੰਜ ਟਰੱਕ ਹੋਣ, ਦਸ, ਇੱਕ ਸਿਸਟਮ ਬਣਾਓ ਜਿਹਦੇ ਚ ਕਾਪੀ ਦੇ ਅੰਦਰ ਹਰ ਚੀਜ਼ ਲਿਖ ਲਿਆ ਕਰੋ।
ਹੂੰ ਹੂੰ।
ਜੇ ਤੁਹਾਡਾ ਦੋ ਡਾਲਰ ਦਾ ਐਕਸਪੈਂਸ ਆ ਜਾਂ ਦੋ ਹਜ਼ਾਰ ਡਾਲਰ ਦਾ ਐਕਸਪੈਂਸ ਆ ਜਾਂ ਪੰਜ ਸੌ ਡਾਲਰ ਦਾ ਐਕਸਪੈਂਸ ਆ, ਹਰ ਚੀਜ਼ ਨੂੰ ਤੁਸੀਂ ਲਿਖੋ। ਉਹਦੀ ਬੈਨੀਫਿਟ ਇਹ ਹੁੰਦਾ, ਜਿਹੜੀ ਕਾਪੀ 'ਚ ਲਿਖਿਆ ਹੋਵੇ ਜਾਂ ਫੋਨ ਦੇ ਨੋਟਸ 'ਚ ਲਿਖਿਆ ਹੋਵੇ, ਉਹ ਤੂੰ ਕਿਸੇ ਟਾਈਮ ਤੇ ਵੀ ਉਹਨੂੰ ਗੂਗਲ ਸ਼ੀਟ ਤੇ ਜਾਂ ਐਕਸਲ ਸ਼ੀਟ ਤੇ ਟ੍ਰਾਂਸਫਰ ਕਰਕੇ ਤੁਸੀਂ ਆਪਣਾ ਪੂਰਾ ਐਕਸਪੈਂਸ ਦਾ ਇੱਕ ਟ੍ਰੈਂਡ ਬਣਾ ਸਕਦੇ ਹੋ।
ਬਿਲਕੁਲ ਠੀਕ ਹੈ।
ਤੇ ਜੇ ਤੁਹਾਨੂੰ ਅਕਾਊਂਟੈਂਟ ਵੀ ਪੁੱਛੇਗਾ ਕਿ ਭਾਈ ਤੁਹਾਡੇ ਦੋ ਸੌ ਡਾਲਰ ਜ਼ਿਆਦਾ ਲੱਗੇ ਨੇ, ਘੱਟ ਲੱਗੇ ਨੇ, ਉਹ ਤੁਸੀਂ ਦੱਸ ਸਕਦੇ ਹੋ ਕਿ ਇਹ ਕੀ ਐਕਸਪੈਂਸ ਸੀਗਾ।
ਠੀਕ ਹੈ, ਠੀਕ ਹੈ।
ਦੂਸਰਾ, ਕੋਸ਼ਿਸ਼ ਕਰੋ ਜਿਹੜਾ ਟਰੱਕਿੰਗ ਰਿਲੇਟਡ ਕੋਈ ਵੀ ਐਕਸਪੈਂਸ ਆ, ਉਹ ਕਾਰਡ ਤੋਂ ਕਰੋ।
ਹੂੰ ਹੂੰ।
ਕ੍ਰੈਡਿਟ ਕਾਰਡ ਤੋਂ ਕਰੋ, ਡੈਬਿਟ ਕਾਰਡ ਤੋਂ ਕਰੋ। ਉਹਦੀ ਮਕਸਦ ਇਹ ਹੈ ਕਿ ਜਿਹੜਾ ਤੁਹਾਡਾ ਅਕਾਊਂਟੈਂਟ ਆ, ਉਹ ਉਹਨਾਂ ਨੂੰ ਖਰਚਿਆਂ 'ਚ ਆਰਾਮ ਨਾਲ ਪਾ ਸਕਦਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜੇ ਤੁਹਾਡੇ ਕੋਲ ਕੰਪਨੀ ਆ, ਤੁਸੀਂ ਕੰਪਨੀ ਦੇ ਅੰਦਰ ਕਾਰਡ ਨੂੰ ਵਰਤੋ। ਜੇ ਕੰਪਨੀ ਨਹੀਂ ਹੈਗੀ, ਆਪਣੇ ਪਰਸਨਲ ਕਾਰਡ ਨੂੰ ਵਰਤੋ। ਉਹਦੀ ਰੀਜ਼ਨ ਇਹ ਹੈ ਕਿ ਤੁਸੀਂ ਕਿਸੇ ਟਾਈਮ ਵੀ ਉਹਦੀ ਜਿਹੜੀ ਸਟੇਟਮੈਂਟ ਆ, ਉਹ ਕਢਾ ਕੇ ਆਪਣੇ ਅਕਾਊਂਟੈਂਟ ਨੂੰ ਦੇ ਕੇ ਖਰਚੇ 'ਚ ਪਾ ਸਕਦੇ ਹੋ, ਕਿਉਂਕਿ ਤੁਸੀਂ ਡਾਇਰੈਕਟਰ ਹੋ ਆਪਣੀ ਕੰਪਨੀ ਦੇ।
ਬਿਲਕੁਲ ਠੀਕ, ਬਿਲਕੁਲ ਠੀਕ ਹੈ, ਸਹਿਮਤ ਜੀ।
ਇਹ ਚੀਜ਼ ਇਤਨੀ ਇੰਪੋਰਟੈਂਟ ਆ ਕਿ ਤੁਸੀਂ ਜਦੋਂ ਇੱਕ ਵਾਰੀ ਟ੍ਰੈਂਡ ਤੁਹਾਨੂੰ ਪਤਾ ਲੱਗ ਜਾਂਦਾ ਨਾ ਕਿ ਮੇਰਾ ਕਿੰਨਾ ਖਰਚਾ ਆ ਰਿਹਾ। ਹੁਣ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ, ਇੱਕ ਵੀਰ ਨੇ ਮੈਨੂੰ ਕਾਲ ਕੀਤੀ, ਕਹਿੰਦਾ ਭਾਜੀ ਟਰੱਕ ਦੀ ਡੀਜ਼ਲ ਕੰਜ਼ੰਪਸ਼ਨ ਬਹੁਤ ਘੱਟ ਆ। ਮੈਂ ਕਿੰਨੀ ਆ?
ਹੂੰ।
ਕਹਿੰਦਾ ਪੰਜ ਪੁਆਇੰਟ ਪੰਜ। ਮੈਂ ਕਿਹਾ ਬਾਈ ਦਾ ਟਰੱਕ ਲਿਆ ਤੁਸੀਂ, ਉਹ ਵੀ ਫਰੇਟ ਲਾਈਨਰ, ਉਹ ਪੰਜ ਪੁਆਇੰਟ ਪੰਜ ਕਿੱਦਾਂ ਹੋ ਸਕਦੀ ਹੈ? ਉਹਦੀ ਕੈਲਕੂਲੇਸ਼ਨ ਤੇ ਸਾਡੀ ਕੈਲਕੂਲੇਸ਼ਨ 'ਚ ਘੱਟੋ ਘੱਟ ਦੋ ਮਾਈਲ ਪਰ ਗੈਲਨ ਦਾ ਫਰਕ ਪੈ ਰਿਹਾ ਸੀ।
ਤੁਹਾਡਾ ਭਲਾ ਹੋਵੇ।
ਜਦੋਂ ਉਹਨੂੰ ਐਨਾਲਾਈਜ਼ ਕੀਤਾ ਤਾਂ ਪਤਾ ਲੱਗਿਆ ਉਹਦੇ 'ਚ ਜਿਹੜਾ ਆਈਡਲ ਨੂੰ ਵੀ ਪਾ ਰਹੇ ਸੀ ਤੇ ਆਈਡਲ 'ਚ ਬਹੁਤ ਜ਼ਿਆਦਾ ਟਰੱਕ ਆਈਡਲ ਕਰ ਰਿਹਾ ਸੀ। ਹੁਣ ਮਕੈਨਿਕ ਬਹੁਤ ਸਿੰਪਲ ਕਹਿ ਲਿਆ ਜੀ ਇਹਦੇ ਟਾਇਰ ਠੀਕ ਨੇ, ਟਾਇਰ ਤੇ ਅਸੀਂ ਨਵੇਂ ਪਵਾ ਕੇ ਦਿੱਤੇ ਸੀ ਮਿਚਲਨ ਦੇ।
ਹੂੰ, ਹੂੰ। ਹੂੰ।
ਤੇ ਉਹਦਾ ਜਦੋਂ ਤੁਹਾਡੇ ਕੋਲ ਨੰਬਰ ਹੁੰਦਾ, ਡਾਟਾ ਹੁੰਦਾ, ਉਹਦਾ ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਉਹਦਾ ਐਨਾਲਾਈਜ਼ ਕਰਕੇ ਕੋਈ ਨਾ ਕੋਈ ਆਨਸਰ ਕੱਢ ਲੈਂਦੇ ਹੋ। ਜੇ ਤੁਹਾਡੇ ਕੋਲ ਡਾਟਾ ਹੀ ਨਾ ਹੋਏ, ਉਹਦਾ ਕਿੱਦਾਂ ਆਨਸਰ ਕੱਢੋਗੇ?
ਹੂੰ ਹੂੰ।
ਤੇ ਇਹ ਵਾਸਤੇ ਜਿਹੜੀ ਇਸ ਸਾਲ ਦੀ ਰੈਜ਼ੋਲੂਸ਼ਨ ਹੈ ਨਾ, ਉਹ ਤੁਸੀਂ ਕਹੋ ਕਿ ਜਿਹੜਾ ਖਰਚਾ ਹੋਏ, ਇਨਕਮ ਹੋਏ, ਕੋਈ ਚੀਜ਼ ਵੀ ਹੋਏ, ਤੁਸੀਂ ਲਿਖਣੀ ਜ਼ਰੂਰ ਆ।
ਠੀਕ ਹੈ।
ਜਦੋਂ ਲਿਖਣੀ ਸ਼ੁਰੂ ਕਰ ਦੋਗੇ, ਫਿਰ ਤੁਹਾਨੂੰ ਪਤਾ ਲੱਗ ਜਾਣਾ ਕਿ ਕਿਸ ਤਰ੍ਹਾਂ ਕਾਬੂ ਆਉਣਾ। ਜਦੋਂ ਮੈਂ ਯੰਗ ਸੀਗਾ, ਮੇਰਾ ਬਹੁਤ ਭਾਰਾ weight ਹੋ ਗਿਆ, ਮੇਰਾ ਆਲਮੋਸਟ ਤਿੰਨ ਸੌ।
ਨਹੀਂ, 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 ਤੁਸੀਂ ਹੁਣ ਵੀ ਯੰਗ ਜੇ, ਸੋਹਣੇ ਜੇ, ਸੁਲੱਖਣੇ ਜੇ, ਕੋਈ ਵੀ ਵਾਰਦਾਤ ਕਰ ਸਕਦੇ, ਸਾਨੂੰ ਯਕੀਨ ਹੈ ਤੁਹਾਡੇ ਤੇ।
<laughs> ਤੁਸੀਂ ਤੁਸੀਂ ਮੈਨੂੰ ਫੜਾਓਗੇ ਅੱਜ।
ਦੇਖੋ, ਪ੍ਰੋਗਰਾਮ ਇੱਕ ਬਹਾਨਾ ਹੁੰਦਾ, ਅਸੀਂ ਮੁੱਕਰਨ ਨਹੀਂ ਦੇਣਾ। ਤੁਸੀਂ ਕਾਇਮ ਰਹੋ ਸ਼ਾਹ ਸਾਹਿਬ, ਐਵੇਂ ਆਜਜ਼ੀ ਤੋਂ ਕੰਮ ਲੈ ਰਹੇ ਜੇ।
ਜੇ ਇਹ ਗੱਲ ਮੇਰੀ ਮਾਂ ਨੂੰ ਕਹਿੰਦੇ ਤਾਂ ਠੀਕ ਸੀਗੀ, ਹੁਣ ਮੇਰੇ ਬਾਸ ਨੂੰ ਕਹੋਗੇ, ਬਜ਼ੁਰਗਾਂ ਨੂੰ, ਤਾਂ ਕੰਮ ਖਰਾਬ ਹੋ ਜਾਣਾ।
ਬਸ ਜੀ, ਫਿਰ ਏਦਾਂ ਹੀ ਕਹਿਣਾ, ਧੀ ਨੂੰ ਸੁਣਾਉਣਾ ਨੂੰਹ ਨੂੰ, ਬਾਕੀ ਤੁਸੀਂ ਆਪ ਹੀ ਸਮਝਦਾਰ ਜੇ।
ਤੇ ਉਹ ਜੀ ਮੈਂ ਬੜਾ ਪਰੇਸ਼ਾਨ ਸੀਗਾ, weight ਘੱਟ ਨਹੀਂ ਹੁੰਦਾ, ਮੇਰਾ ਤਿੰਨ ਸੌ ਪਾਉਂਡ ਤੋਂ ਜ਼ਿਆਦਾ ਵਜ਼ਨ ਸੀਗਾ।
ਉਹ ਤੁਹਾਡਾ ਭਲਾ ਹੋਵੇ।
ਤੇ ਕੋਈ ਗੱਲ ਹੁੰਦੀ ਸੀ ਤੇ ਮੇਰੇ ਦੋਸਤ ਸਨ, ਉਹਨਾਂ ਨੂੰ ਮੈਂ ਕਿਹਾ ਯਾਰ ਆਪਣਾ ਦੋਵੇਂ ਦਾ weight ਘੱਟ ਨਹੀਂ ਹੁੰਦਾ ਤੇ ਕੋਈ ਡਾਈਟਿੰਗ ਕਰੀਏ।
ਹੂੰ।
ਅਸੀਂ ਡਾਈਟਿੰਗ ਸ਼ੁਰੂ ਕਰ ਦਿੱਤੀ ਤੇ ਮੇਰਾ ਤੇ ਥੋੜਾ ਬਹੁਤਾ weight ਘੱਟ ਹੋ ਗਿਆ। ਭਾਈ ਦਾ ਮੈਂ ਪੁੱਛਿਆ, ਭਾਈ ਤੁਹਾਡਾ weight ਘੱਟ ਨਹੀਂ ਹੋ ਰਿਹਾ? ਕਹਿੰਦੇ ਯਾਰ ਮੈਂ ਤਾਂ ਕੁਝ ਨਹੀਂ ਖਾਦਾ, ਬਸ ਐਵੇਂ ਦੋ ਕੁ ਮੋਤੀ ਚੂਰ ਦੀ ਲੱਡੂ ਚੱਖ ਲਏ ਸਨ।
ਇਹ ਹਜੇ ਚੱਖਣਾ ਹੈ, ਖਾਧੇ ਨਹੀਂ ਉਹਨਾਂ ਨੇ। ਠੀਕ ਹੈ, ਦੱਬ ਕੇ ਰੱਖੋ।
ਮੈਂ ਕਿਹਾ ਭਾਜੀ, ਜਿਹੜਾ ਇੱਕ ਇੱਕ ਮੋਤੀ ਚੂਰ ਦਾ ਲੱਡੂ ਆ, ਇਹ ਹਜ਼ਾਰ ਹਜ਼ਾਰ ਕੈਲੋਰੀ ਆ।
ਓ ਮਾਈ ਗੌਡ।
ਤੇ ਉਹਦੇ ਮੈਨੂੰ ਕਿੱਦਾਂ ਪਤਾ ਲੱਗਿਆ? ਮੈਂ ਕੋਈ ਇੱਕ ਐਪ ਸੀਗੀ, ਹੁਣ ਵੀ ਹੈਗੀ, ਮਾਈ ਫਿਟਨੈਸ ਪਾਲ, ਮਾਈ ਫਿਟਨੈਸ ਪਾਲ। ਉਹਦੇ ਚ ਜਿਹੜਾ ਵੀ ਤੁਸੀਂ ਖਾਓਗੇ ਨਾ, ਉਦੋਂ ਉਹਦੇ ਚ ਪਾ ਦਿਓ, ਮੈਂ ਸਮੋਸਾ ਖਾਦਾ, ਮੈਂ ਸ਼ਰਬਤ ਪੀਤਾ, ਮੈਂ ਚਾय ਪੀਤੀ, ਮੈਂ ਕਾਫੀ ਪੀਤੀ, ਉਹਦੇ ਚ ਉਹ ਤੁਹਾਨੂੰ ਐਂਡ ਆਫ ਦਾ ਡੇ ਤੁਹਾਨੂੰ ਦੱਸ ਦਿੰਦਾ ਤੁਸੀਂ ਕਿੰਨੀ ਕੈਲੋਰੀਆਂ ਖਾਈਆਂ। ਜਿਹੜੀ ਕੈਲੋਰੀ ਗੇਮ ਹੈ, ਉਹ ਦੱਸਦਾ ਯਾਰ ਤੁਹਾਡੀ ਜੌਬ ਵਾਸਤੇ ਦੋ ਹਜ਼ਾਰ ਕੈਲੋਰੀ ਜ਼ਰੂਰੀ ਨੇ।
ਅੱਛਾ।
ਅਸੀਂ ਪੰਜ ਛੇ ਹਜ਼ਾਰ ਕੈਲੋਰੀ ਖਾ ਜਾਂਦੇ ਸੀ ਤੇ ਉਹਦੇ ਨਾਲ ਸਾਨੂੰ ਅਕਾਊਂਟੇਬਿਲਿਟੀ ਨਹੀਂ ਸੀ, ਅਕਾਊਂਟੇਬਿਲਿਟੀ ਨਹੀਂ ਸੀ ਕਿ ਅਸੀਂ ਕਿੰਨੀ ਕੈਲੋਰੀਆਂ ਵਰਤ ਰਹੇ ਹਾਂ ਤੇ ਕਿੰਨੀ ਦੀ ਲੋੜ ਆ।
ਹਾਂ। ਓ ਮਾਈ ਗੌਡ।
ਸੇਮ ਥਿੰਗ, ਜਦੋਂ ਤੁਸੀਂ ਟਰੱਕਿੰਗ ਕਰਦੇ ਹੋ, ਜਿਹੜੇ ਤੁਹਾਡੀ ਇਨਕਮਿੰਗ ਆਊਟਗੋਇੰਗ ਹੈ, ਜੇ ਤੁਸੀਂ ਲਿਖ ਲਓਗੇ ਨਾ, ਜਿਸ ਦਿਨ ਤੁਹਾਡਾ ਮੂਡ ਹੋਇਆ, ਤੁਸੀਂ ਉਹਦਾ ਕੋਈ ਨਾ ਕੋਈ ਡਾਟਾ ਉਹਦੇ ਤੋਂ ਇਨਫੋਰਮੇਸ਼ਨ ਕੱਢ ਲਓਗੇ ਉਸ ਡਾਟਾ ਤੋਂ।
ਹੂੰ ਹੂੰ।
ਜੇ ਡਾਟਾ ਹੀ ਨਾ ਹੋਏ ਤਾਂ ਇਨਫੋਰਮੇਸ਼ਨ ਕਿੱਦਾਂ ਕੱਢੋਗੇ?
ਬਿਲਕੁਲ ਠੀਕ। ਏਦਾਂ ਹੀ, ਬਿਲਕੁਲ ਏਦਾਂ ਹੀ।
ਇਹ ਜ਼ਰੂਰੀ ਚੀਜ਼ ਆ ਜਿਹੜੀ ਤੁਸੀਂ ਆਪਣੇ ਨਵੇਂ ਸਾਲ ਦੀ ਰੈਜ਼ੋਲੂਸ਼ਨ ਰੱਖੋ।
ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਔਰ ਸ਼ਾਹ ਸਾਹਿਬ, ਜਿਹਦੀਆਂ ਮਿਸਾਲਾਂ ਤੁਸੀਂ ਦੇ ਕੇ ਖਤਰਨਾਕ ਦੱਸਿਆ ਹੈ ਨਾ, ਇਸ ਤੋਂ ਬਾਅਦ ਆ ਜਿਹੜਾ ਇਹ ਸਿਰਫ ਜਜ਼ਬਾ ਤਗੜਾ ਹੋਣਾ ਚਾਹੀਦਾ। ਅਗਲੇ ਸਵਾਲ ਵੱਲ ਚੱਲਣਾ ਜੀ ਮੈਂ। ਲੋਡਸ ਦੇ ਰੇਟਸ ਕੀ ਚੱਲ ਰਹੇ ਨੇ, ਗੈਸ ਦੀ ਪ੍ਰਾਈਸ ਆ ਜਿਹੜੀ ਉਹ ਕੀ ਚੱਲ ਰਹੀ ਹੈ, ਇਸ ਬਾਰੇ ਸਾਨੂੰ ਸਾਰਿਆਂ ਨੂੰ ਜ਼ਰਾ ਜਾਣਕਾਰੀ ਦਿਵੋ।
ਦੇਖੋ ਜੀ, ਮੈਂ ਤੇ ਪਿਛਲੇ ਕੁਝ ਮਹੀਨਿਆਂ ਤੋਂ ਆਪਾਂ ਜਦੋਂ ਕੰਮ ਡਾਊਨ ਸੀਗਾ, ਜੂਨ, ਜੁਲਾਈ, ਅਗਸਤ, ਅਸੀਂ ਪੋਜ਼ਿਟਿਵ ਗੱਲਾਂ ਕਰ ਰਹੇ ਸੀ। ਲੋਕੀ ਕਹਿ ਰਹੇ ਸੀ ਕਿ ਬਹੁਤ ਅਨਹੋਣੀ ਗੱਲਾਂ ਕਰ ਰਹੇ ਨੇ, ਇਹ ਕਿੱਦਾਂ ਹੋ ਸਕਦਾ ਹੈ?
ਹੂੰ ਹੂੰ।
ਤੇ ਭਾਈ, ਜਦੋਂ ਮਾੜਾ ਟਾਈਮ ਨਹੀਂ ਰਹਿੰਦਾ ਤੇ ਚੰਗਾ ਟਾਈਮ ਵੀ ਨਹੀਂ ਰਹਿੰਦਾ, ਜਦੋਂ ਚੰਗਾ ਟਾਈਮ ਨਹੀਂ ਰਹਿੰਦਾ ਤੇ ਮਾੜਾ ਵੀ ਨਹੀਂ ਰਹਿੰਦਾ।
ਜ਼ਾਹਿਰ ਹੈ।
ਉਹਦੇ ਵਿੱਚ ਆਪਣੇ ਆਪ ਨੂੰ ਅਸੀਂ ਰੈਡੀ ਕਰ ਲਈਏ, ਖਰਚੇ ਨੂੰ ਕਾਬੂ ਕਰ ਲਈਏ। ਪਰ ਇਹ ਸਰਪ੍ਰਾਈਜ਼ਿੰਗਲੀ ਕੰਮ ਬਹੁਤ ਜਲਦੀ ਬੈਟਰ ਹੋ ਰਿਹਾ ਹੈ। ਇਹ ਮੇਰੀ ਕੈਲਕੂਲੇਸ਼ਨ ਤੋਂ ਵੀ ਜ਼ਿਆਦਾ ਸਰਪ੍ਰਾਈਜ਼ਿੰਗਲੀ ਬੈਟਰ ਹੋ ਰਿਹਾ ਹੈ।
ਠੀਕ ਹੈ।
ਚਲੋ ਸ਼ੁਰੂ ਕਰਦੇ ਹਾਂ ਡੀਜ਼ਲ ਪ੍ਰਾਈਸ ਤੋਂ।
ਠੀਕ ਹੈ।
ਡੀਜ਼ਲ ਦੀ ਜਿਹੜੀ ਪ੍ਰਾਈਸ ਆ, ਉਹ ਪਿੱਛੇ ਤਿੰਨ ਡਾਲਰ ਉਣਤਾਲੀ ਸੈਂਟਸ ਤੇ ਗਈ ਸੀ, ਹੁਣ ਚਲੋ ਤਿੰਨ ਡਾਲਰ ਪੰਜਾਹ ਸੈਂਟਸ ਐਵਰੇਜ ਆ ਗਈ ਆ।
ਠੀਕ ਹੈ।
ਜੇ ਆਪਾਂ ਡਰਾਈ ਵੈਨ ਦੇ ਲੋਡਾਂ ਦੀ ਗੱਲ ਕਰੀਏ, ਥੋੜਾ ਜਿਹਾ ਮੈਂ ਤੁਹਾਨੂੰ ਬੈਕਗ੍ਰਾਉਂਡ ਦਿੰਨਾ।
ਜੀ। ਹੂੰ।
ਅਕਤੂਬਰ ਚ ਜਿਹੜਾ ਸਪੌਟ ਸੀਗਾ ਦੋ ਪੁਆਇੰਟ ਜ਼ੀਰੋ ਦੋ, ਦੋ ਡਾਲਰ ਤੇ ਦੋ ਸੈਂਟ ਸੀਗਾ, ਕੰਟਰੈਕਟ ਸੀਗਾ ਦੋ ਡਾਲਰ ਚਾਲੀ ਸੈਂਟ।
ਠੀਕ ਹੈ।
ਨਵੰਬਰ ਚ ਹੋ ਗਿਆ ਦੋ ਡਾਲਰ ਤਿੰਨ ਸੈਂਟ, ਦੋ ਡਾਲਰ ਉਨਤਾਲੀ ਸੈਂਟ ਕੰਟਰੈਕਟ।
ਹੂੰ ਹੂੰ।
ਪਰ ਦਸੰਬਰ ਚ ਤੁਸੀਂ ਦੇਖੋ, ਯਕਦਮ ਸਪੌਟ ਰੇਟ ਡਰਾਈ ਦਾ ਦੋ ਡਾਲਰ ਗਿਆਰਾਂ ਸੈਂਟ ਜਿਹੜੀ ਐਵਰੇਜ ਬਣ ਗਈ ਤੇ ਜਿਹੜਾ ਕੰਟਰੈਕਟ ਸੀਗਾ ਉਹ ਦੋ ਡਾਲਰ ਬਤਾਲੀ ਸੈਂਟ।
ਹੂੰ ਹੂੰ। ਠੀਕ ਹੈ।
ਤੇ ਜਨਵਰੀ ਚ ਸਪਾਟ ਉੱਤੇ ਚਲੇ ਗਿਆ ਤੇ ਕੰਟਰੈਕਟ ਥੱਲੇ ਆ ਗਿਆ। ਉਹਨਾਂ ਦਾ ਜਿਹੜਾ ਡਿਫਰੈਂਸ ਸੀਗਾ ਉਹ ਹੋਰ ਘੱਟ ਹੋ ਗਿਆ।
ਹੂੰ।
ਸਪਾਟ ਹੋ ਗਿਆ ਦੋ ਡਾਲਰ ਬਾਰਾਂ ਸੈਂਟ ਤੇ ਕੰਟਰੈਕਟ ਹੋ ਗਿਆ ਦੋ ਡਾਲਰ ਚਾਲੀ ਸੈਂਟ।
ਠੀਕ ਹੈ।
ਅੱਛਾ, ਅੱਗੇ ਹੈਰਾਨੀ ਦੀ ਗੱਲ ਆ, ਜਿਹੜਾ ਰੀਫਰ ਆ ਉਹ ਨਵੰਬਰ ਚ ਸੀਗਾ ਦੋ ਡਾਲਰ ਪੰਤਾਲੀ ਸੈਂਟ ਸਪਾਟ, ਕੰਟਰੈਕਟ ਸੀਗਾ ਦੋ ਡਾਲਰ ਤਿਹੱਤਰ ਸੈਂਟ।
ਹੂੰ।
ਦਸੰਬਰ ਚ ਹੋ ਗਿਆ ਦੋ ਡਾਲਰ ਸੰਤਾਲੀ ਸੈਂਟ ਸਪਾਟ, ਕੰਟਰੈਕਟ ਹੋ ਗਿਆ ਦੋ ਡਾਲਰ ਸੱਤਰ ਪਚੱਤਰ ਸੈਂਟ।
ਹੂੰ।
ਫਿਰ ਵੀ ਤੁਹਾਨੂੰ ਫਰਕ ਹੈਗਾ, ਪਰ ਜਨਵਰੀ ਦੇ ਜਿਹੜੇ ਨੰਬਰ ਨੇ ਉਹ ਅਨਬਲੀਵੇਬਲ ਨੇ।
ਓਕੇ। ਹੂੰ।
ਸਪਾਟ ਹੋ ਗਿਆ ਦੋ ਡਾਲਰ ਇਕਵੰਜਾ ਸੈਂਟ, ਤੇ ਕੰਟਰੈਕਟ ਹੋ ਗਿਆ ਦੋ ਡਾਲਰ ਉਣਾਨਵੇਂ ਸੈਂਟ।
ਹੂੰ ਬੱਲੇ।
ਯਾਨੀ ਟੋਟਲ ਜਿਹੜਾ ਡਿਫਰੈਂਸ ਆ, ਉਹ ਅੱਠ ਸੈਂਟ, ਨੌਂ ਸੈਂਟ ਰਹਿ ਗਿਆ between the spot and contract.
Exactly, exactly.
ਤੇ ਉਹਦੇ ਨਾਲ ਜਿਵੇਂ ਆਪਾਂ ਗੱਲ ਕਰਦੇ ਸੀ ਕਿ ਇੱਕ ਟਾਈਮ ਆਣਾ ਕਿ ਸਪੌਟ ਤੇ ਕੰਟਰੈਕਟ ਇਕੱਠੇ ਹੋ ਜਾਣੇ ਤੇ ਕੰਟਰੈਕਟ ਵਾਲਿਆਂ ਨੇ ਫਿਰ ਕੰਟਰੈਕਟ ਚੱਕ ਚੱਕਣੇ ਨਹੀਂ ਤੇ ਉਹ ਜਿਹੜੇ ਸਪੌਟ ਮਾਰਕੀਟ ਚ ਆਣੇ। ਅੱਜ ਉਹ ਟਾਈਮ ਸਾਹਮਣੇ ਆ ਗਿਆ।
ਰੱਬ ਚਾਹਿਆ, ਰੱਬ ਚਾਹਿਆ।
ਅਸੀਂ ਕਹਿ ਰਹੇ ਸੀ ਛੇ ਮਹੀਨੇ ਬਾਅਦ ਆਏਗਾ, ਉਹ ਭਾਜੀ ਇੱਕ ਇੱਕ ਮਹੀਨੇ ਦੇ ਬਾਅਦ ਹੀ ਆ ਗਿਆ।
ਬਾਬਾ ਬਾ, ਇਹ ਮੈਨੂੰ ਯਾਦ ਆ ਕਿ ਅਸੀਂ ਇਹ ਗੱਲਾਂ ਅਕਤੂਬਰ 'ਚ ਕੀਤੀਆਂ ਸੀਗੀਆਂ।
ਜੀ ਬਿਲਕੁਲ, ਤੇ ਉਹ ਹੁਣ ਚੀਜ਼ਾਂ ਇੰਨੀ ਜਲਦੀ ਤੇਜ਼ ਹੋ ਰਹੀਆਂ, ਜਿਹੜੀ ਪੋਜ਼ਿਟਿਵ ਹੋ ਰਹੀਆਂ, ਕਿ ਉਹਦੇ ਵਾਸਤੇ ਸਾਨੂੰ ਆਪਣੇ ਆਪ ਨੂੰ ਰੈਡੀ ਕਰਨਾ ਵੀ ਹੁਣ ਇੱਕ ਇੰਪੋਰਟੈਂਟ ਟਾਸਕ ਆ।
ਜੀ, ਮੈਂ ਥੋੜਾ ਜਿਹਾ ਆਪਣੇ ਆਪ ਨੂੰ ਜ਼ਰਾ ਦਰੁਸਤ ਕਰ ਲਵਾਂ ਸ਼ਾਹ ਸਾਹਿਬ। ਇਹ ਗੱਲਾਂ ਬਾਤਾਂ ਅਸੀਂ ਜਿਹੜੀਆਂ ਨੇ, ਇਹ ਅਸੀਂ ਕੀਤੀਆਂ ਸੀਗੀਆਂ ਇਹਦੇ ਵਿੱਚ, ਰੱਬ ਤੁਹਾਡਾ ਭਲਾ ਕਰੇ, ਅਕਤੂਬਰ 'ਚ, ਔਰ ਸਾਨੂੰ ਉਮੀਦ ਸੀ ਕਿ ਦਸੰਬਰ 'ਚ ਚੇਂਜਸ ਨੇ ਜਿਹੜੀਆਂ ਉਹ ਕੁਝ ਆਣਗੀਆਂ, ਔਰ ਹੁਣ ਅਸੀਂ ਵੇਖ ਰਹੇ ਹਾਂ ਕਿ ਬਕਾਇਦਾ ਪ੍ਰੈਕਟੀਕਲੀ ਚੇਂਜਸ ਨੇ ਜਿਹੜੀਆਂ ਆ ਰਹੀਆਂ। ਜੀ, ਪਲੀਜ਼ ਕੈਰੀ ਔਨ।
ਜੀ, ਉਹਦੇ ਬਾਅਦ ਜੇ ਆਪਾਂ ਅੱਗੇ ਚੱਲੀਏ ਕਿ how what is going on in the industry, ਹਾਲੀ ਟਰੰਪ ਨੇ ਕੰਟਰੋਲ ਨਹੀਂ ਲਿਆ।
ਠੀਕ ਹੈ।
ਹਾਲੀ ਜਿਹੜਾ ਉਹਨਾਂ ਨੇ ਕਿਹਾ ਸੀ ਜੀ ਜਿਹੜਾ ਅਸੀਂ ਇੰਪੋਰਟ ਤੇ ਡਿਊਟੀਆਂ ਲਾਵਾਂਗੇ, ਉਹ ਡਿਊਟੀਆਂ ਨਹੀਂ ਲੱਗੀਆਂ।
ਹੂੰ ਹੂੰ
ਹਾਲੀ ਜਿਹੜਾ ਜੇ ਤੁਸੀਂ ਦੇਖੋ ਕਿ ਜਿਹੜੀ ਗੱਲ ਕਰਦੇ ਸੀ, ਮੈਨੂਫੈਕਚਰਿੰਗ ਸ਼ੁਰੂ ਨਹੀਂ ਹੋਈ ਹਾਲੀ, ਸਿਰਫ ਗੱਲਾਂ ਬਾਤਾਂ ਚੱਲ ਰਹੀਆਂ ਨੇ ਤੇ ਇੰਨਾ ਕੁਝ ਇਫੈਕਟ ਪੈ ਗਿਆ।
ਬਿਲਕੁਲ ਇਦਾਂ ਹੀ।
ਜਦੋਂ ਐਕਚੁਅਲੀ ਇਹ ਐਗਜ਼ੀਕਿਊਸ਼ਨ ਹੋਣੀ, ਜਿਹੜੀ ਆਪਾਂ ਗੱਲਾਂ ਕਰਦੇ ਆ, ਇੰਪੋਰਟ ਤੇ ਡਿਊਟੀਆਂ ਪੈਣੀਆਂ, ਟੈਕਸਸ ਕੈਨੇਡਾ ਤੇ ਡਿਊਟੀ ਪਾਣੀ ਇਹਨਾਂ ਨੇ, ਫਿਰ ਜਿਹੜੇ ਐਲਨ ਮਸਕ ਜਿਹੜੀ ਟਰਾਂਸਪੋਰਟੇਸ਼ਨ ਵਾਲੇ ਗੱਲ ਕਰਦੇ ਨੇ, ਉਹ ਜਦੋਂ ਹੋਈ, ਉਹਦੇ ਨਾਲ ਗੱਲ ਕਿੱਧਰ ਦੀ ਕਿੱਧਰ ਚੱਲ ਜਾਣੀ ਆ।
ਜੀ ਬਿਲਕੁਲ ਇਦਾਂ ਹੀ ਨਜ਼ਰ ਆਉਣ ਡਿਆ।
ਜੀ, ਜਿਹੜੀ ਆਪਣੀ ਜਿਹੜੀ ਬੇਨਤੀ ਆ ਆਪਣੇ ਲੋਕਾਂ ਨੂੰ ਹੱਥ ਜੋੜ ਕੇ, ਭਾਈ ਜਿਹੜਾ ਕੰਮ ਠੀਕ ਹੁੰਦਾ, ਇਹ ਨਾ ਹੋ ਤੁਸੀਂ ਬ੍ਰਾਂਡ ਨਿਊ ਟਰੱਕ ਲਿਆਓ ਤੇ ਫਿਰ ਦੁਬਾਰਾ ਟਰੱਕਾਂ ਨੂੰ ਪੇ ਕਰਨਾ ਸ਼ੁਰੂ ਕਰ ਦਿਓ।
ਬਿਲਕੁਲ ਇਦਾਂ ਹੀ, ਇਦਾਂ ਹੀ।
ਇਕਵਿਪਮੈਂਟ ਉਹ ਰੱਖੋ ਜਿਹੜਾ ਤੁਹਾਨੂੰ ਚਾਰ ਪੈਸੇ ਛੱਡ ਜਾਏ, ਤੇ ਪੈਸੇ ਜਿਹੜੇ ਨੇ ਉਹ ਇੰਪੋਰਟੈਂਟ ਨੇ। ਇਕਵਿਪਮੈਂਟ ਦੀ ਵੈਲਿਊ ਘੱਟ ਆ, ਇਕਵਿਪਮੈਂਟ ਮਹਿੰਗੇ ਹੋਣ ਦੀ ਵੈਲਿਊ ਘੱਟ ਆ, ਕੁਆਲੀਫਾਈਡ ਇਕਵਿਪਮੈਂਟ ਦੀ ਵੈਲਿਊ ਜ਼ਿਆਦਾ। ਤੁਸੀਂ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਕੁਆਲੀਫਾਈਡ ਟਰੱਕ ਜਿਹੜੇ ਅਸੀਂ ਵੇਚ ਰਹੇ ਹਾਂ ਇੰਟਰਨੈਸ਼ਨਲ ਦੇ, ਸਾਲ ਦੀ ਵਾਰੰਟੀ ਲੱਗੀ ਹੈ, ਜੇ ਤੁਸੀਂ ਉਹਨੂੰ ਯੂਜ਼ ਕਰ ਲੋਗੇ ਤੇ ਤੁਹਾਡਾ ਉਹ ਤੋਂ ਪ੍ਰੋਫਿਟ ਵੱਧ ਜਾਣਾ। ਪਿਛਲੇ ਆਪਣਾ ਵੀਕ ਤੇ ਆਪਾਂ ਜਿਹੜਾ ਭਾਈ ਨੂੰ ਡਿਸਕਸ ਕੀਤਾ, ਹਾਂਸ ਟਰੱਕਿੰਗ ਇੱਧਰ ਕੈਨੇਡਾ 'ਚ, ਉਹਨਾਂ ਨੇ ਜਿਹੜਾ ਅਸੀਂ ਬਲੌਗ ਵੀ ਚਲਾਇਆ, ਉਹਨਾਂ ਕੋਲ ਕੋਈ ਬ੍ਰਾਂਡ ਨੇਮ ਨਹੀਂ ਹੈਗੇ ਵੱਡੇ ਟਰੱਕ, ਉਹਨਾਂ ਕੋਲ ਪੈਕਰ ਦੀ ਮੋਟਰਾਂ ਨੇ ਤੇ ਇਦਾਂ ਦੇ ਟਰੱਕ ਨੇ ਜਿਹੜੇ ਚ ਤਿੰਨ ਮਿਲੀਅਨ ਕਿਲੋਮੀਟਰ ਨੇ, ਸਮਝੋ ਇੱਕ ਪੁਆਇੰਟ ਅੱਠ ਮਿਲੀਅਨ ਮਾਈਲਸ।
ਠੀਕ ਹੈ।
ਉਹ ਜਿਹੜੇ ਟਰੱਕ ਪੈਸੇ ਬਣਾ ਰਹੇ ਨੇ, ਉਹ ਵੀ ਉਨਾ ਹੀ ਪੈਸੇ ਬਣਾਣੇ ਜਿਹੜਾ ਟਰੱਕ ਬ੍ਰਾਂਡ ਨਿਊ ਬਣਾਣਾ, ਪਰ ਉਹਦੀ ਮਿਹਨਤ ਇੰਨੀ ਵਧੀਆ ਹੈਗੀ ਕਿ ਭਾਜੀ ਨੇ ਬਾਰ-ਬਾਰ ਜਿਹੜਾ ਨੈਕਸਟ ਟਾਈਮ ਉਹਨਾਂ ਨੇ ਨਵੇਂ-ਨਵੇਂ ਇਕਵਿਪਮੈਂਟ ਦੀ ਕਾਸਟ ਕੱਟ ਕਰਕੇ ਉਹ ਫੋਕਸ ਕੀਤਾ ਆਪਣੇ ਇਕਵਿਪਮੈਂਟ ਨੂੰ ਮੇਨਟੇਨ ਰੱਖਣ ਦਾ, ਤੇ ਉਹਨਾਂ ਤੋਂ ਉਹੀ ਪੈਸੇ ਬਣਾ ਰਹੇ ਨੇ ਜਿਹੜਾ ਇੱਕ ਨਵਾਂ ਇਕਵਿਪਮੈਂਟ ਬਣਾਏਗਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਔਰ ਕਿੱਡੀ ਸਮਝਦਾਰੀ ਤੋਂ ਕੰਮ ਲੈ ਰਹੇ।
ਜੀ ਜੀ ਇਹ ਇਹ ਸਾਡੀ ਬੇਨਤੀ ਹੈ ਕਿ ਅਸੀਂ ਉਹ ਉਹ ਚੀਜ਼ਾਂ ਮਾਈਂਡ 'ਚ ਰੱਖੀਏ, ਆਪਣੇ ਆਪ ਨੂੰ ਆਪਟੀਮਾਈਜ਼ ਕਰ ਲਈਏ। ਆਪਟੀਮਾਈਜ਼ ਦਾ ਵਰਡ ਜਿਹੜਾ ਹੈ, ਕਈ ਵਾਰੀ ਸਾਨੂੰ ਸਮਝ ਨਹੀਂ ਆਉਂਦਾ। ਮੈਂ ਇੱਕ ਮਿੰਟ ਲੈ ਕੇ ਤੁਹਾਨੂੰ ਐਕਸਪਲੇਨ ਕਰਾਂਗਾ। ਇਸਰਾਈਲ ਦੀ ਟੈਕਨੋਲੋਜੀ ਇਦਾਂ ਦੀ ਹੈਗੀ ਕਿ ਡੈਜ਼ਰਟ 'ਚ ਉਹਨਾਂ ਨੇ ਬੂਟੇ ਲਾ ਦਿੱਤੇ, ਫਲ ਫਰੂਟ ਲਾ ਦਿੱਤੇ, ਤੇ ਉਹਦੇ ਉੱਤੇ ਇੱਕ ਜਿਹੜਾ ਜਿਵੇਂ ਕੈਲੀਫੋਰਨੀਆ ਡਰਾਪ ਹੁੰਦਾ ਜਿਹੜਾ, ਉਹਨੂੰ ਓਨਾ ਹੀ ਮਿਲਦਾ ਪਾਣੀ ਤੇ ਓਨਾ ਹੀ ਉਹਨੂੰ ਉਹਨੂੰ ਖਾਦ ਮਿਲਦੀ ਆ ਜਿਹੜਾ ਉਹਨੂੰ ਚਾਹੀਦਾ। ਇਹ ਸਾਡੀ ਕਿ ਪੂਰਾ ਨਾਲਾ ਹੀ ਖੋਲ ਦੇਣ ਤੇ ਪੂਰਾ ਜਿਹੜਾ
ਰਕਬਾ ਜੀ ਅੰਨੇ ਵਾਹ
ਉਹਨੂੰ ਪਾਣੀ ਪਾਣੀ ਕਰ ਦੇਣ, ਤੇ ਬਾਅਦ ਚ ਆਪਸ ਵਿੱਚ ਲੜਨ ਕਿ ਮੋਗਾ ਕਿੰਨੇ ਤੋੜਿਆ ਤੇ ਨਾਲਾ ਕਿੰਨੇ ਤੋੜਿਆ ਤੇ <laughs> ਸੰਧ ਕਿੰਨੇ ਲਾਈ।
ਮੇਰਾ ਸੀਗਾ।
ਹਾਂ, ਤੇ ਇਹ ਜਿਹੜੀ ਪ੍ਰਸੀਜਨ ਚੀਜ਼ ਹੈ ਨਾ, ਇਹ ਇੰਪੋਰਟੈਂਟ ਹੈ। ਇਹ ਨਹੀਂ ਕਿ ਅਸੀਂ ਮਤਲਬ ਅੱਖਾਂ ਬੰਦ ਕਰਕੇ ਮਿਹਨਤ ਕਰੀ ਜਾਈਏ। ਮਿਹਨਤ ਕਰਨੀ ਤੇ ਲਾਜ਼ਮ ਆ, ਪਰ ਉਸ ਮਿਹਨਤ ਦਾ ਰਿਵਾਰਡ ਜਿਹੜਾ ਹੈ ਨਾ, ਉਹ ਅਸੀਂ ਡਬਲ ਟ੍ਰਿਪਲ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ, ਬਹੁਤ ਸੋਹਣੀ, ਬਹੁਤ ਸੋਹਣੀ ਗੱਲਬਾਤ ਦੱਸੀ ਤੁਸੀਂ। ਮੈਂ ਸਹੀ ਸਾਹਿਬ ਇਹ ਪੁੱਛਣਾ ਚਾਹਾਂਗਾ ਕਿ ਜਿੱਦਾਂ ਲੋਡਾਂ ਦੀ ਪ੍ਰਾਈਸ ਹੈ ਜਿਹੜੀ, ਇਹ ਉੱਤੇ ਗਈ ਹੈ, ਕੀ ਤੁਸੀਂ ਸਮਝਦੇ ਜੇ ਕਿ ਟਰੱਕਾਂ ਦੀ ਪ੍ਰਾਈਸ ਤੇ ਵੀ ਕੁਝ ਅਸਰ ਪਏਗਾ ਇਸ ਸਾਰੇ ਮਾਮਲੇ ਦਾ?
ਜੀ ਜੀ ਡਿਮਾਂਡ ਐਂਡ ਸਪਲਾਈ, ਜਿਵੇਂ ਡਿਮਾਂਡ ਵੱਧਦੀ ਹੈ ਤੇ ਸਪਲਾਈ ਡੈਫੀਨਿਟਲੀ ਘੱਟ ਹੋ ਜਾਂਦੀ ਹੈ। ਜਿਹੜੇ ਕੁਆਲੀਫਾਈਡ ਟਰੱਕ ਨੇ, ਉਹਨਾਂ ਤੇ ਡੈਫੀਨਿਟਲੀ ਥੋੜਾ ਜਿਹਾ ਪ੍ਰੋਬਲਮ ਆਣਾ। ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਆਪਾਂ ਗੱਲ ਕਰੀਏ ਜਿਹੜੇ ਜਿਵੇਂ ਅਸੀਂ ਯੂਐਸਏ ਟਰੱਕ ਸੇਲ ਅਸੀਂ ਟਰੱਕ ਵੇਚ ਰਹੇ ਹਾਂ, ਅਸੀਂ ਬਹੁਤ ਸੋਰਸਿੰਗ 'ਚ ਫੋਕਸ ਕਰਦੇ ਹਾਂ। ਜੇ ਤੁਸੀਂ ਹੁਣ ਸਾਡੇ ਟਰੱਕ ਦੇਖੋ, ਸਾਡੀ ਜਿਹੜੀ ਹੈ ਨੰਬਰ ਵੋਲਿਊਮ ਜਿਹੜਾ ਹੈ ਵੇਚਣ ਦਾ ਉਨਾ ਹੀ ਹੈਗਾ, ਪਰ ਸਾਡੇ ਕੋਲ ਸਪਲਾਈ ਘੱਟ ਹੋ ਗਈ ਹੈ। ਕਿਉਂਕਿ ਜਦੋਂ ਟਰੱਕ ਲੈਣ ਜਾਂਦੇ ਆ, ਸਾਨੂੰ ਓਵਰ ਪ੍ਰਾਈਸ ਟਰੱਕ ਜ਼ਿਆਦਾ ਮਿਲ ਰਹੇ ਨੇ, ਤੇ ਅਸੀਂ ਉਹ ਟਰੱਕ ਰਾਈਟ ਅਵੇ ਤੇ ਲਾ ਕੇ ਲਾਂਚ ਨਹੀਂ ਕਰ ਸਕਦੇ ਨਾ। ਅਸੀਂ ਹਾਲੀ ਮਤਲਬ ਮਾਰਕੀਟ ਬਣ ਰਹੀ ਹੈ ਪ੍ਰਾਈਸ ਉੱਤੇ ਜਾਣ ਦੀ, ਪਰ ਉਹ ਆਲਰੇਡੀ ਸਾਨੂੰ ਐਕਸਪੈਂਸਿਵ ਟਰੱਕ ਮਿਲ ਰਹੇ ਨੇ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣਾ ਫੋਕਸ ਰੱਖੀਏ, ਸਮਾਨ ਵਧੀਆ ਕੱਢੀਏ, ਪਰ ਇਦਾਂ ਦਾ ਸਮਾਨ ਕੱਢੀਏ ਜਿਹੜਾ ਵੇਚਣ ਵਾਸਤੇ ਕਸਟਮਰ ਨੂੰ ਵੀ ਤੰਗ ਨਾ ਕਰੇ ਤੇ ਸਾਨੂੰ ਵੀ ਤੰਗ ਨਾ ਕਰੇ।
ਐਗਜ਼ੈਕਟਲੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਸੇਮ ਟਾਈਮ ਜਿਹੜੇ ਆਕਸ਼ਨ ਦੇ ਟਰੱਕ ਨਹੀਂ ਚੱਕ ਰਹੇ ਅਸੀਂ, ਰੈਂਟਲ ਟਰੱਕ ਨਹੀਂ ਚੱਲ ਰਹੇ, ਜਿਹੜੇ ਬੈਂਕ ਦੇ ਚੱਕੇ ਟਰੱਕ ਨੇ ਉਹ ਨਹੀਂ ਚੱਕ ਰਹੇ, ਅਸੀਂ ਮੇਕ ਸ਼ੋਰ ਕਰ ਰਹੇ ਹਾਂ। ਜਿਵੇਂ ਕੈਨਵਰਥ ਸਾਡਾ, ਅਸੀਂ ਇੰਡੀਪੈਂਡੈਂਟ ਡੀਲਰ ਆ, ਕੈਨਵਰਥ ਦੇ ਟਰੱਕ ਵਿੱਚ ਹੀ ਉਹ ਸਾਡੇ ਕੋਲ ਵਧੀਆ ਨੇ। ਨਾਲ ਸਾਡੇ ਕੋਲ ਜਿਹੜੇ ਕੀ ਕਹਿੰਦੇ ਇੰਟਰਨੈਸ਼ਨਲ ਦੇ ਟਰੱਕ ਵਧੀਆ ਨੇ, ਅਸੀਂ ਬਿਹਤਰੀਨ ਡੀਲਾਂ ਲਾਈਆਂ ਨੇ। ਤੇ ਐਂਡ ਆਫ ਡੇ ਜਦੋਂ ਤੁਸੀਂ ਉਹ ਇਕਵਿਪਮੈਂਟ ਯੂਜ਼ ਕਰੋਗੇ, ਤੁਹਾਡਾ ਬਜਟ ਠੀਕ ਰਹੇਗਾ ਤੇ ਤੁਸੀਂ ਡੈਫੀਨਿਟਲੀ ਬੈਸਟ ਪੋਸੀਬਲ ਕੰਬੀਨੇਸ਼ਨ ਕਰਕੇ ਐਕਸਪੈਂਸ ਦਾ ਪ੍ਰੋਫਿਟ ਚੱਕ ਸਕਦੇ ਹੋ। ਜਿੰਨਾ ਪ੍ਰੋਫਿਟ ਹੋਏਗਾ, ਉਨਾ ਬੈਟਰ ਆ ਜੀ।
ਬਿਲਕੁਲ ਹੈ, ਬਿਲਕੁਲ ਹੈ, ਕੀ ਬਾਤ ਹੈ, ਔਰ ਸੋਹਣਾ ਸੁਝਾਅ ਦਿੱਤਾ ਤੁਸੀਂ। ਕੋਈ ਡੀਲਸ ਜਿਹੜੀਆਂ ਇਸ ਵੇਲੇ ਯੂਐਸਏ ਟਰੱਕ ਸੇਲਸ ਤੇ ਲੱਗੀਆਂ ਹੋਣ, ਜਿਨ੍ਹਾਂ ਦਾ ਚਰਚਾ, ਜਿਨ੍ਹਾਂ ਦੇ ਬਾਰੇ ਦੱਸਣਾ ਤੁਸੀਂ ਮੁਨਾਸਿਬ ਸਮਝੋ?
ਜੀ, ਉਹਦਾ ਸਿੰਪਲ ਤਰੀਕਾ ਹੈ ਕਿ ਜੇ ਤੁਸੀਂ ਸਾਡੀ ਵੈਬਸਾਈਟ ਤੇ ਜਾਂਦੇ ਹੋ U S A truck sales dot com, ਜਾਂ ਤੁਸੀਂ ਜਾ ਸਕਦੇ ਹੋ, ਜੇ ਤੁਸੀਂ ਪੰਜਾਬੀ ਪੜ੍ਹਨੀ ਹੈ ਤੇ ਪੰਜਾਬ ਟਰੱਕ ਸੇਲ ਡਾਟ ਕਾਮ ਜਾਂ ਪੰਜਾਬੀ ਟਰੱਕ ਸੇਲਜ਼, ਸੇਲ ਦੇ ਬਾਅਦ ਐਸ ਲੱਗਦਾ, ਡਾਟ ਕਾਮ ਤੇ ਜਾ ਕੇ ਤੁਸੀਂ ਸਾਡੇ ਜਿੰਨੇ ਵੀ ਕੈਨਵਰਥ ਦੇ ਜਿਹੜੇ ਸਪੈਸ਼ਲ ਲਾਈਆਂ ਨੇ ਅਸੀਂ ਇਕੱਈ ਦੇ ਕੈਨਵਰਥ ਤੇ ਕਮਿੰਸ ਪੰਜ ਸੌ ਹਾਰਸ ਪਾਵਰ ਨਾਲ, ਤੇ ਉਹਦੇ 'ਚ ਅਸੀਂ ਤਿੰਨ ਮਹੀਨੇ ਦੀ ਵਾਰੰਟੀ ਦੇ ਰਹੇ ਹਾਂ। ਤੇ ਕੈਨਵਰਥ ਤੇ ਆਪ ਸਪਲਾਈ ਟਰੱਕ ਨੇ, ਇਹ ਬਾਹਰੋਂ ਚੱਕੇ ਟਰੱਕ ਨਹੀਂ ਹੈਗੇ। ਏਪੀਯੂ ਲੱਗੇ ਥਰਮੋ ਕਿੰਗ ਦੇ, ਆਵਰ ਬੋਰ ਕੱਟ ਨੇ, ਤੇ ਉਹਨਾਂ ਦੇ ਜਿਹੜੀ ਫਾਈਨਾਂਸਿੰਗ ਆ ਉਹ ਵੀ ਅਸੀਂ ਪੈਕਰ ਫਾਈਨੈਂਸ਼ੀਅਲ ਤੋਂ ਕਰਾ ਕੇ ਦੇ ਸਕਦੇ ਹਾਂ।
ਵਾਹ।
ਉਹਦਾ ਤੁਸੀਂ ਬੈਨੀਫਿਟ ਲੈ ਸਕਦੇ ਹੋ। ਉਹਦੇ ਬਾਅਦ ਸਾਡੇ ਕੋਲ ਇੰਟਰਨੈਸ਼ਨਲ ਟਰੱਕ ਨੇ, ਸਿੰਗਲ ਬੰਕ ਬਚੇ ਨੇ ਮੋਸਟਲੀ, ਡਬਲ ਬੰਕ ਇੱਕ ਅੱਧਾ ਹੀ ਬਚਾ। ਉਹਦੇ ਚ ਅੱਠ ਸੌ ਛੱਬੀ ਮੋਟਰ ਆ, ਫਿਊਲ ਕੰਜ਼ੰਪਸ਼ਨ ਜਿਹੜੀ ਹੈ ਅੱਠ ਪੁਆਇੰਟ ਪੰਜ ਮਾਈਲ ਪਰ ਗੈਲਨ ਦੇ ਰਿਹਾ ਮੋਸਟਲੀ ਸਾਡੇ ਕਸਟਮਰ ਨੂੰ।
ਕੀ ਬਾਤ ਹੈ।
ਵੀ ਦੇ ਰਿਹਾ, ਚਾਰ ਸੌ ਪੰਜਾਹ ਹਾਰਸ ਪਾਵਰ ਦਾ ਇੰਜਨ ਆ, ਤੇ ਸਿੰਗਲ ਬੰਕ 'ਚ ਅਸੀਂ ਦਸ ਦੇ ਦਸ ਬ੍ਰੈਂਡ ਨਿਊ ਟਾਇਰ ਦੇਣੇ ਨੇ ਅਮਰੀਕਨ। ਜਿਹੜੇ ਡਬਲ ਬੰਕ ਨੇ ਉਹਦੇ 'ਚ ਡਰਾਈਵ ਟਾਇਰ ਦੇ ਰਹੇ ਨੇ ਡਬਲ ਕੋਇਨ ਵਾਲੇ ਜਿਹੜੇ ਹੁੰਦੇ ਨੇ ਆਪਣਾ ਥਾਈਲੈਂਡ ਵਾਲੇ, ਤੇ ਇੱਕ ਸਾਲ ਦੀ ਵਾਰੰਟੀ ਦੇ ਰਿਹਾ, ਜਿਹਦੇ 'ਚ ਐਨੀ ਇਲੈਕਟ੍ਰੀਕਲ ਮਕੈਨੀਕਲ ਜਿਹੜਾ ਕਵਰਡ ਕੰਪੋਨੈਂਟ ਲਿਸਟ ਲਿਸਟ ਜਿਹੜੀ ਹੁੰਦੀ ਨਾ O E M ਦੀ, ਉਹਦੇ ਅੰਦਰ ਜਿੰਨੇ ਕਵਰ ਕੰਪੋਨੈਂਟ ਨੇ ਤੇ ਉਹਦੇ 'ਚ ਲੇਬਰ, ਪਾਰਟ, ਡਾਇਗਨੋਸਟਿਕ ਸ਼ਾਮਿਲ ਆ। ਤੁਸੀਂ ਕੋਈ ਡਿਡਕਟੇਬਲ ਨਹੀਂ ਪੇ ਕਰਨੇ, ਜ਼ੀਰੋ ਡਿਡਕਟੇਬਲ। ਤੇ ਨਾਲ ਹੀ ਟੋਇੰਗ ਵੀ ਕਵਰ ਅਪ ਟੂ ਪੰਜ ਸੌ ਪੰਜਾਹ ਡਾਲਰ, ਤੇ ਨਾਲ ਹੀ ਤਿੰਨ ਮੇਨਟੇਨੈਂਸ ਵੀ ਕਵਰ ਨੇ, ਇੱਕ ਮੇਨਟੇਨੈਂਸ ਬਾਰਾਂ ਸੌ ਡਾਲਰ ਦੀ ਹੁੰਦੀ ਹੈ।
ਹਾਂ ਹਾਂ
ਤੇ ਜੇ ਤੁਸੀਂ ਫਰੇਟ ਲਾਈਨਰ ਵਾਲੇ ਪਾਸੇ ਚੱਲ ਜਾਓ ਤੇ ਸਾਡੇ ਕੋਲ ਬਾਈ ਦੇ ਫਰੇਟ ਲਾਈਨਰ ਨੇ, ਪੰਜ ਸੌ ਪੰਜ ਦੋ ਹਜ਼ਾਰ ਵੀਹ ਦੇ ਫਰੇਟ ਲਾਈਨਰ ਨੇ, ਏਪੀਯੂ ਲੱਗੇ ਪੰਜ ਸੌ ਪੰਜ, ਤੇ ਨਾਲ ਅਸੀਂ ਉਹਨਾਂ ਦੀ ਨਾਲ ਵਾਰੰਟੀ ਦੇ ਰਹੇ ਹਾਂ ਤਿੰਨ ਮਹੀਨੇ ਦੀ। ਕਿਸੇ ਵੀ ਸਾਡੇ ਰੀਟੇਲ ਟਰੱਕ ਨੂੰ ਲੋਗੇ, ਉਹਦੇ ਨਾਲ ਅਸੀਂ ਐਨੂਅਲ ਇਨਸਪੈਕਸ਼ਨ ਕਰਕੇ ਦੇ ਰਹੇ ਹਾਂ। ਤੇ ਡੈਫੀਨਿਟਲੀ ਜਿਹੜੀ ਸਿਚੁਏਸ਼ਨ ਆ ਉਹ ਇਦਾਂ ਹੈਗਾ ਕਿ ਟਰੱਕ ਲਓ ਤੇ ਕੰਮ ਤੇ ਜਾਓ। ਇਹ ਨਹੀਂ ਕਿ ਸਾਡੇ ਤੋਂ ਟਰੱਕ ਲੈ ਕੇ ਤੁਸੀਂ ਹੁਣ ਮਕੈਨਿਕ ਕੋਲ ਜਾਓ ਤੇ ਸਾਡੇ ਤੋਂ ਟਰੱਕ ਲੈ ਕੇ ਹੁਣ ਇਲੈਕਟ੍ਰੀਸ਼ੀਅਨ ਕੋਲ ਜਾਓ, ਉਹਦੇ ਬਾਅਦ ਤੇ ਉਹ ਵਨ ਸਟਾਪ ਸ਼ਾਪ ਉਹ। ਪਲੱਸ ਫਾਈਨੈਂਸਿੰਗ ਸਾਡੀ ਜਿਹੜੀ ਹੈ ਬੈਸਟ ਫਾਈਨੈਂਸਿੰਗ ਹੈ, ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਨਹੀਂ ਤਾਂ ਸਾਨੂੰ ਕਾਲ ਕਰ ਦਿਓ, ਅਸੀਂ ਤੁਹਾਨੂੰ ਫੋਨ ਤੇ ਲਾਈਨ ਤੇ ਲਿਆ ਕੇ ਤੁਹਾਨੂੰ ਜਿਹੜਾ ਐਪਲੀਕੇਸ਼ਨ ਕਰਕੇ ਤੇ ਜਿਹੜਾ ਲੋਨ ਪ੍ਰੋਸੈਸ ਕਰਕੇ ਤੁਹਾਨੂੰ ਵਿਆਜ ਦੱਸ ਕੇ, ਡਾਊਨ ਪੇਮੈਂਟ ਦੱਸ ਕੇ ਤੁਹਾਡਾ ਟਰੱਕ ਬੁੱਕ ਕਰ ਲਾਂਗੇ।
ਕੀ ਬਾਤ ਹੈ, ਕੀ ਬਾਤ ਹੈ। ਸੈਯਦ ਸਾਹਿਬ, ਬਹੁਤ ਬਹੁਤ ਧੰਨਵਾਦ ਕਿ ਨਵੇਂ ਸਾਲ ਦੇ ਵਿੱਚ ਬਹੁਤ ਉਮੀਦ ਭਰੀਆਂ ਕੁਝ ਗੱਲਾਂ ਨੇ ਜਿਹੜੀਆਂ ਤੁਸੀਂ ਟਰੱਕਿੰਗ ਬਿਜ਼ਨਸ ਦੇ ਨਾਲ ਜੁੜੀਆਂ ਕੀਤੀਆਂ। ਮੇਰੇ ਜ਼ਿਹਨ 'ਚ ਜਿਹੜੇ ਸਵਾਲ ਸਨ ਉਹਨਾਂ ਦਾ ਬਹੁਤ ਭਰਪੂਰ ਔਰ ਭਰਵਾਂ ਜਵਾਬ ਮਿਲਿਆ U S A truck sales platform ਤੋਂ। ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਔਰ ਧੰਨਵਾਦ ਕਿ ਤੁਸੀਂ ਕੁਝ ਸਮਾਂ ਦਿੱਤਾ।
Thank you ਜੀ, ਸਭ ਨੂੰ ਸਤਿ ਸ੍ਰੀ ਅਕਾਲ, ਨਮਸਤੇ ਤੇ ਅਸਲਾਮ ਅਲੈਕੁਮ।
ਜੀ, ਬੜੀ ਬੜੀ ਮਿਹਰਬਾਨੀ। ਇੱਕ ਵਾਰ ਫਿਰ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ ਔਰ ਸਾਡੇ ਵੱਲੋਂ ਵੀ ਬਹੁਤ ਸਤਿ ਸ੍ਰੀ ਅਕਾਲ। Thank you so much. ਜੀ, ਇਹ ਸਨ U S A truck sales ਤੋਂ ਸੈਯਦ ਅਰਮਗਾਮ ਅਲੀ ਹੁਣੇ, ਸੈਯਦ ਸਾਹਿਬ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਇਹਨਾਂ ਦੇ ਨਾਲ ਫਿਰ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਜੋ ਚੇਂਜਸ ਆਂਦੀਆਂ ਉਹਨਾਂ ਦੇ ਉੱਤੇ ਜਿਹੜਾ ਭਰਵਾਂ ਚਾਨਣ ਪਾਉਂਦੇ ਨੇ, ਉਹ ਆਪਣੀ ਮਿਸਾਲ ਆਪ ਹੁੰਦਾ, ਬਹੁਤ ਸਾਰੇ ਨਵੇਂ ਪੱਖ ਖੋਲਦੇ ਨੇ। ਸੋ ਅਸੀਂ ਇਹਨਾਂ ਨੂੰ ਤੰਗ ਕਰਦੇ ਰਹਾਂਗੇ। ਅਗਲੀ ਮੁਲਾਕਾਤ ਤੱਕ ਲਈ ਤੁਹਾਡਾ ਮੇਰਾ।